ਕੀ ਹੈ ਜੀ ਪੂਰਾ ਮਾਮਲਾ ਜੀ?
ਮਾਨਯੋਗ ਸ਼੍ਰੀ ਸਵਪਨ ਸ਼ਰਮਾ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਛੇੜੀ ਗਈ ਆ, ਜਿਹਦੇ ਚੱਲਦਿਆਂ ਸਾਡੇ ਅੱਜ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਅੱਜ ਵੈਪਨ ਰਿਕਵਰ ਕਰਾਉਣ ਗਈ ਸੀਗੀ। ਜਦੋਂ ਵੈਪਨ ਰਿਕਵਰ ਕਰਾਉਣ ਗਏ ਤੇ ਉੱਥੇ ਜਿਹੜੀ ਆ ਫਾਇਰਿੰਗ ਹੋ ਗਈ ਆ। ਫਾਇਰਿੰਗ ਦੇ ਵਿੱਚ ਹਰਪ੍ਰੀਤ ਸਿੰਘ ਨਾਂ ਦਾ ਜਿਹੜਾ ਵਿਅਕਤੀ ਆ, ਉਹ ਜ਼ਖਮੀ ਹੋਇਆ, ਜਿਹਦੇ ਲੱਤ ਵਿੱਚ ਗੋਲੀ ਲੱਗੀ ਆ ਤੇ ਉੱਥੋਂ ਮੌਕੇ ਤੋਂ ਦੋ ਪਿਸਟਲ ਰਿਕਵਰ ਕੀਤੇ ਗਏ ਤੇ ਸੌ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਹੋਈ ਆ। ਇਹਦੇ ਚੱਲਦਿਆਂ ਇਸ ਗੈਂਗ ਦੇ ਦੋ ਮੈਂਬਰ ਰਾਤ ਵੀ ਗ੍ਰਿਫਤਾਰ ਕੀਤੇ, ਜਿਨ੍ਹਾਂ ਕੋਲ ਵੀ ਦੋ ਪਿਸਟਲ ਜਿਹੜੇ ਆ ਰਿਕਵਰ ਕੀਤੇ ਗਏ।
ਸਰ, ਇਸ 'ਚ ਕਿਸੇ ਮੁਲਾਜ਼ਮ ਨੂੰ ਵੀ ਕੋਈ ਗੋਲੀ ਲੱਗੀ ਜੀ, ਨੁਕਸਾਨ ਹੋਇਆ?
ਨਹੀਂ, ਇਹਦੇ ਵਿੱਚ ਕਿਸੇ ਮੁਲਾਜ਼ਮ ਨੂੰ ਗੋਲੀ ਨਹੀਂ ਲੱਗੀ, ਪਰ ਇਹਦੇ ਵਿੱਚ ਜਿਹੜਾ ਇਹ ਵਿਅਕਤੀ ਹੈ, ਇਹਦੇ ਖਿਲਾਫ ਪਹਿਲਾਂ ਵੀ ਕਰੀਬ ਪੰਦਰਾਂ ਕੁ ਦੇ ਕਰੀਬ ਇਹਦੇ ਖਿਲਾਫ ਜਿਹੜੇ ਆ ਅੰਡਰ ਸੈਕਸ਼ਨ ਤਿੰਨ ਸੌ ਸੱਤ ਤੇ ਐਨਡੀਪੀਐਸ ਵਗੈਰਾ ਦੇ ਮੁਕੱਦਮੇ ਦਰਜ ਨੇ।
ਸਰ, ਕੁੱਲ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਕੁੱਲ ਛੇ ਛੇ ਤੋਂ ਸੱਤ ਫਾਇਰ ਟੋਟਲ ਹੋਏ ਆ।